ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV। Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਨੇ ਆ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਆਮ ਆਦਮੀ ਪਾਰਟੀ ਨੇ, ਜਾਣੀ ਕਿ ਪੰਜਾਬ ਸਰਕਾਰ ਨੇ ਅੱਜ ਵਪਾਰੀ ਵਰਗ ਦੇ ਜਿਹੜੇ ਵਪਾਰੀ ਨੇ ਸਾਡੇ, ਉਹਨਾਂ ਦੇ ਲਈ ਵੱਡੇ ਫੈਸਲੇ ਲਏ ਨੇ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ ਤੇ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਜਿਹੜੇ ਨੇ ਪੰਜਾਬ ਸਰਕਾਰ ਨੇ ਵਪਾਰੀਆਂ ਦੇ ਲਈ ਵੱਡੇ ਫੈਸਲੇ। ਜੀ ਹਾਂ, ਅੱਜ ਜਦੋਂ ਲੁਧਿਆਣਾ ਦੇ ਵਿੱਚ ਸੀਐਮ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਲੁਧਿਆਣਾ ਦੇ ਵਿੱਚ ਪਹੁੰਚੇ ਨੇ, ਉਹਨਾਂ ਦੇ ਨਾਲ ਵਪਾਰੀਆਂ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਦੇ ਨਾਲ ਜਿਹੜੀ ਮੁਲਾਕਾਤ ਕੀਤੀ, ਉਸ ਦੇ ਵਿੱਚ ਵਪਾਰੀਆਂ ਦੇ ਵੱਡੇ ਫੈਸਲੇ ਲਏ ਨੇ। ਤੇ ਜੇਕਰ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ ਕਿ ਅੱਜ ਲੁਧਿਆਣਾ ਦੇ ਵਿੱਚ ਕੀ ਹੈ, ਐਮੀਨੈਂਸ ਸਕੂਲ ਦਾ ਵੀ ਜਿਹੜਾ ਉਦਘਾਟਨ ਕੀਤਾ ਗਿਆ ਹੈ। ਜੇਕਰ ਆਪਾਂ ਹੈਲਥ ਡਿਪਾਰਟਮੈਂਟ ਦੀ ਗੱਲ ਕਰੀਏ ਕਿ ਸਿਹਤ ਸਹੂਲਤਾਂ ਬਾਰੇ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਤੇ ਅੱਜ ਅਸੀਂ ਉਹੀ ਗੱਲ ਕਰ ਰਹੇ ਹਾਂ ਕਿ ਸੀਐਮ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਅੱਜ ਜਿਹੜਾ ਲੁਧਿਆਣਾ ਦੇ ਵਿੱਚ ਪਹੁੰਚੇ ਨੇ, ਉੱਥੇ ਉਹਨਾਂ ਨੇ ਵਪਾਰੀ ਵਰਗ ਦੀਆਂ ਜੋ ਗੱਲਾਂ ਸੁਣੀਆਂ ਨੇ, ਵਪਾਰੀਆਂ ਦੇ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸੁਣਿਆ ਤੇ ਉਹਨਾਂ ਨੂੰ ਹੱਲ ਵੀ ਕੀਤਾ ਤੇ ਉਹਨਾਂ ਦੇ ਲਈ ਵੱਡੇ ਫੈਸਲੇ ਕੀਤੇ ਨੇ, ਵੱਡੇ ਫੈਸਲੇ ਜਿਹੜੇ ਸੁਣਾਏ ਨੇ। ਜੀ ਸਵਾਲ ਇੱਥੇ ਇਹ ਵੀ ਪੈਦਾ ਹੁੰਦਾ ਹੈ ਕਿ ਜਿਹੜੇ ਨੇ ਉਹਨਾਂ ਨੇ ਫੈਸਲੇ ਜ਼ਰੂਰ ਕਰ ਦਿੱਤੇ ਨੇ ਕਿ ਇਹਨਾਂ ਦਾ ਐਲਾਨ ਕਰ ਦਿੱਤਾ ਹੈ, ਹੁਣ ਇਹਨਾਂ ਦੇ ਉੱਪਰ ਖਰੇ ਉਤਰਨਗੇ ਜਾਂ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ। ਸਾਡੇ ਨਾਲ ਸਾਡੀ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ।
ਹਾਂਜੀ ਸੰਜੀਵ ਜੀ, ਲਾਈਵ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਸਰ, ਆਪਾਂ ਜੋ ਅੱਜ ਦੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਕਿ ਜਿਹੜਾ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਹੈ ਜੋ ਲੁਧਿਆਣਾ ਦੇ ਵਿੱਚ ਅੱਜ ਗਏ ਨੇ ਸੀਐਮ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ, ਤੇ ਉਹਨਾਂ ਨੇ ਵਪਾਰੀਆਂ ਦੇ ਲਈ ਇੱਕ ਵੱਡੇ ਫੈਸਲੇ ਲਏ ਨੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਇੱਕ ਵਧੀਆ ਗੱਲ ਹੈ ਅਗਰ ਕਿਸੇ ਨੂੰ ਕੋਈ ਲਾਭ ਮਿਲਦਾ ਸਰਕਾਰ ਪ੍ਰਤੀ ਜੀ, ਬਿਲਕੁਲ ਲੈਣਾ ਚਾਹੀਦਾ, ਚਾਹੇ ਉਹ ਵਪਾਰੀ ਵਰਗ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਤਾਂ ਕੋਈ ਵੀ ਆਪਣਾ ਪੰਜਾਬ ਦਾ ਜਿਹੜਾ ਸੂਬਾ ਸਰਕਾਰ ਤੋਂ ਆਪਣਾ ਕੋਈ ਵੀ ਬਣਦਾ ਹੱਕ ਜਾਂ ਮਿਲਦਾ ਜਾਂ ਉਹਨਾਂ ਨੂੰ ਵੱਧ ਕੇ ਮਿਲਦਾ ਤਾਂ ਬਹੁਤ ਵਧੀਆ ਗੱਲ ਹੈ ਪਰ ਕਿਤੇ ਨਾ ਕਿਤੇ ਮੈਡਮ ਦੇਖੋ, ਵਪਾਰੀਆਂ ਦੇ ਅਸੀਂ ਕੋਈ ਦੁਸ਼ਮਣ ਨਹੀਂ ਜਾਂ ਵਪਾਰੀਆਂ ਦਾ ਅਸੀਂ ਵਿਰੋਧ ਨਹੀਂ ਕਰਦੇ, ਪਰ ਕਿਤੇ ਨਾ ਕਿਤੇ ਅਸੀਂ ਸਰਕਾਰਾਂ ਨੂੰ ਇਹ ਵੀ ਨਾਲ ਜਗਾਉਣਾ ਚਾਹੁੰਦੇ ਵੀ ਤੁਸੀਂ ਜਿੱਥੋਂ ਵਪਾਰ ਚੱਲਦਾ ਹੈ ਜੀ, ਜਾਂ ਜਿੱਥੋਂ ਅੱਗੇ ਵੱਧਦੇ ਆ ਤੁਸੀਂ, ਤਰੱਕੀਆਂ ਵੱਲ ਵੱਧਦੇ ਆ ਜਾਂ ਤੁਹਾਡੇ ਪੈਸੇ 'ਚ ਵਾਧਾ ਹੁੰਦਾ, ਉਹ ਮਜ਼ਦੂਰ ਹੈ ਜੀ।
ਜੀ। ਜੀ।
ਉਹਨਾਂ ਦੇ ਨਾਲ ਨਾਲ ਅਗਰ ਤੁਸੀਂ ਮਜ਼ਦੂਰਾਂ ਦਾ ਵੀ ਸੋਚੋ ਤਾਂ ਕਿਤੇ ਨਾ ਕਿਤੇ ਬਹੁਤ ਵਧੀਆ ਗੱਲ ਹੋ ਜਾਊਗੀ ਜੀ।
ਤੁਸੀਂ ਬਹੁਤ ਵਧੀਆ ਜਿਹੜਾ ਇਹ ਸਵਾਲ ਕੀਤਾ ਸਰ ਕਿ ਜਿਹੜਾ ਜਦੋਂ ਆਮ ਸਰਕਾਰ ਹੈ, ਜਿਹੜੀ ਸਾਡੀ ਪੰਜਾਬ ਦੀ ਸਰਕਾਰ ਹੈ, ਉਹ ਵਪਾਰੀਆਂ ਦੇ ਲਈ ਸੋਚ ਰਹੀ ਹੈ, ਉਹਨਾਂ ਦੇ ਲਈ ਵੱਡੇ ਵਾਅਦੇ ਕਰ ਰਹੀ ਹੈ ਕਿ ਫੈਸਲੇ ਲੈ ਰਹੀ ਹੈ, ਪਰ ਉਸ ਦੇ ਨਾਲ ਨਾਲ ਜਿਹੜਾ ਹੈ ਮਜ਼ਦੂਰ ਦੀ ਜ਼ਰੂਰ ਸੁਣਨੀ ਚਾਹੀਦੀ ਹੈ, ਉਹਨਾਂ ਦੇ ਜਿਹੜੇ ਤਨਖਾਹਾਂ ਦੇ ਵਿੱਚ ਵੀ ਵਾਧਾ ਕਰਨਾ ਚਾਹੀਦਾ ਹੈ।
ਹਾਂ ਬਿਲਕੁਲ ਮੈਡਮ, ਦੇਖੋ ਮਜ਼ਦੂਰ ਤੋਂ ਹੀ ਚੱਲਦਾ ਨਾ, ਮਜ਼ਦੂਰ ਤੋਂ ਹੀ ਬਣਦਾ ਹੈ। ਮਜ਼ਦੂਰ ਤੋਂ ਹੀ, ਜੇ ਮਜ਼ਦੂਰ ਕੰਮ ਕਰੂਗਾ, ਮਜ਼ਦੂਰ ਮਿਹਨਤ ਕਰੂਗਾ, ਤਦ ਜਾ ਕੇ ਕਿਤੇ ਨਾ ਕਿਤੇ ਵਪਾਰ ਹੋਊਗਾ ਜੀ, ਤਦ ਜਾ ਕੇ ਕਿਤੇ ਨਾ ਕਿਤੇ ਕੰਮ ਨੇਪਰੇ ਚੜੂਗਾ, ਤਦ ਜਾ ਕੇ ਕਿਤੇ ਨਾ ਕਿਤੇ ਜਿਹੜਾ ਵਪਾਰੀ ਨੂੰ ਪੈਸਾ ਮਿਲੂਗਾ ਜੀ।
ਜੇ ਉਹ ਇਹ ਦੇਖੋ, ਵਪਾਰੀ ਨੇ ਤਾਂ ਇੱਕ ਹੁਕਮ ਲਗਾ ਦੇਣਾ ਹੁੰਦਾ ਹੈ ਕਿ ਮਜ਼ਦੂਰਾਂ ਨੂੰ ਕਿ ਕਿਉਂਕਿ ਮਾਲ ਜਿਹੜਾ ਢੋਆ ਢਵਾਈ ਮਜ਼ਦੂਰ ਹੀ ਕਰਦੇ ਨੇ, ਇੰਨੀ ਆਪਣੀ ਮਿਹਨਤ, ਅਣਥੱਕ ਮਿਹਨਤ ਦੇ ਨਾਲ ਜਿਹੜਾ ਵਪਾਰੀ ਦਾ ਮਾਲ, ਜਿਵੇਂ ਕਿਸੇ ਗੱਡੀਆਂ ਭਰਨੀਆਂ ਨੇ, ਗੱਡੀਆਂ ਲੋਡ ਕਰਨੀਆਂ ਨੇ, ਉਹ ਮਜ਼ਦੂਰ ਦਾ ਹੀ ਵਿੱਚ ਹੱਥ ਹੁੰਦਾ।
ਹਾਂ ਬਿਲਕੁਲ ਮੈਡਮ ਬਿਲਕੁਲ, ਦੇਖੋ ਜੇ ਵਪਾਰ 'ਚ ਗੱਲ ਕਰੀਏ ਜਾਂ ਵਪਾਰੀ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਸੈਂਟਰ ਸਰਕਾਰ ਵੀ ਦੇਖੋ ਉਹਨਾਂ ਕਾਰਪੋਰੇਟ ਘਰਾਣੇ ਆ ਜਿਹੜੇ ਕਿਤੇ ਨਾ ਕਿਤੇ ਅੰਬਾਨੀ ਅਡਾਨੀਆਂ ਨੂੰ ਵੀ ਚਲਾਉਂਦੀ ਹੈ ਜੀ। ਸੈਂਟਰ ਸਰਕਾਰ ਵੀ ਇਹਨਾਂ ਚੀਜ਼ਾਂ ਤੋਂ ਪਿੱਛੇ ਨਹੀਂ ਜੀ ਹੈ। ਦੇਖੋ ਅਸੀਂ ਤਾਂ ਕਹਿੰਦੇ ਤੁਸੀਂ ਪਬਲਿਕ ਦਾ ਜਾਂ ਜਿਹੜੇ ਉਹਨਾਂ ਕੰਮਾਂ 'ਚ ਵਾਧਾ ਕਰਨ ਵਾਲੇ, ਮਿਹਨਤ ਕਰਨ ਵਾਲੇ ਲੋਕ ਹੁੰਦੇ ਆ, ਕਿਤੇ ਨਾ ਕਿਤੇ ਉਹਨਾਂ ਬਾਰੇ ਵੀ ਸੋਚਣਾ ਜਿਹੜਾ ਸਰਕਾਰਾਂ ਦਾ ਫਰਜ਼ ਹੁੰਦਾ ਜੀ।
ਜੀ
ਅਸੀਂ ਵਿਰੋਧ ਨਹੀਂ ਕਰਦੇ ਵੀ ਕਿਉਂ ਕੀਤਾ, ਬਹੁਤ ਵਧੀਆ ਗੱਲ ਹੈ, ਉਹਨਾਂ ਨੂੰ ਵੱਧ ਕੇ ਚੀਜ਼ ਮਿਲਣੀ ਚਾਹੀਦੀ, ਪਰ ਉਹ ਵੀ ਅੱਗੇ ਜਾ ਕੇ ਕਿਤੇ ਨਾ ਕਿਤੇ ਜੋ ਉਹਨਾਂ ਦਾ ਸਟਾਫ ਆ ਜਾਂ ਜਿਹੜੇ ਲੋਕ ਉਹਨਾਂ ਦੇ ਸਿਰ ਤੇ ਬੈਠੇ ਆ ਜਾਂ ਜੋ ਉਹਨਾਂ ਦੇ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਜਲਦੇ ਆ, ਉਹਨਾਂ ਦਾ ਵੀ ਕਿਤੇ ਨਾ ਕਿਤੇ ਵਾਧਾ ਕਰਨ ਦਾ ਸੋਚਣ ਜੀ।
ਜੀ, ਇਹ ਦੇਖੋ, ਜਿਵੇਂ ਹੁਣ ਆਪਾਂ ਗੱਲ ਕਰ ਰਹੇ ਕਿ ਪੰਜਾਬ ਸਰਕਾਰ ਨੇ ਉਹਨਾਂ ਦੇ ਲਈ ਤਾਂ ਵੱਡੇ ਫੈਸਲੇ ਕੀਤੇ ਨੇ ਵਪਾਰੀ, ਪਰ ਵਪਾਰੀਆਂ ਨੂੰ ਕਿਤੇ ਨਾ ਕਿਤੇ ਇਹ ਵੀ ਸੋਚਣਾ ਚਾਹੀਦਾ ਕਿ ਅਸੀਂ ਜਿਹੜਾ ਮਜ਼ਦੂਰਾਂ ਦੀਆਂ ਤਨਖਾਹਾਂ ਦੇ ਵਿੱਚ ਜ਼ਰੂਰ ਵਾਧਾ ਕਰੀਏ।
ਹਾਂ ਬਿਲਕੁਲ ਮੈਡਮ ਬਿਲਕੁਲ, ਦੇਖੋ ਅਸੀਂ ਤਾਂ ਸੈਂਟਰ ਆਪਣੇ ਸੂਬਾ ਸਰਕਾਰ ਨੂੰ ਦੇਖੋ ਬੇਨਤੀ ਵੀ ਕਰਦੇ ਹਾਂ ਵੀ ਤੁਸੀਂ ਕਿਤੇ ਨਾ ਕਿਤੇ ਡੀਸੀ ਰੇਟ ਤਾਂ ਲਾਗੂ ਕਰ ਦਿਓ ਜੀ। ਅਗਰ ਡੀਸੀ ਰੇਟ ਵੀ ਲਾਗੂ ਹੋ ਜਾਂਦਾ, ਕਿਤੇ ਨਾ ਕਿਤੇ ਮਜ਼ਦੂਰ ਨੂੰ ਪਤਾ ਹੁੰਦਾ ਵੀ ਜਿਹੜੀ ਮੇਰੀ ਪੱਕੀ ਜਿਹੜੀ ਦਿਹਾੜੀ ਅੱਜ ਇੰਨੀ ਮਿਲਣੀ ਆ, ਇੰਨੇ ਘੰਟੇ ਦੀ ਮੇਰੀ ਡਿਊਟੀ ਆ, ਰੋਟੀ ਆ, ਪਾਣੀ ਆ। ਦੇਖੋ ਮਜ਼ਦੂਰ ਦਾ ਕੋਈ ਸਿਸਟਮ ਨਹੀਂ ਹੈ, ਸਿਰਫ ਇੱਕ ਅਸੀਂ ਲੇਬਰ ਚੌਂਕ ਚੋਂ ਲਿਜਾਂਦੇ ਆ, ਉੱਥੇ ਥੋੜਾ ਟਾਈਮਿੰਗ ਸਿਸਟਮ ਹੁੰਦੀ ਆ। ਬਾਕੀ ਲੇਬਰ ਵਾਸਤੇ ਜੇ ਆਪਾਂ ਲੇਬਰ ਵਰਗ 'ਚ ਦੇਖੀਏ ਜਾਂ ਪ੍ਰਾਈਵੇਟ ਕੰਮਾਂ 'ਚ ਜਿਹੜੇ ਲੋਕ ਕੰਮ ਕਰਦੇ ਉਹਨਾਂ ਦੀ ਡਿਊਟੀ ਕਾਊਂਟ ਕਰੀਏ ਤਾਂ ਮੈਡਮ 18 18 20 20 ਘੰਟੇ ਜਾਂ 15 15 16 16 ਘੰਟੇ ਦੀ ਡਿਊਟੀ ਹੁੰਦੀ ਹੈ ਜੀ ਪ੍ਰਾਈਵੇਟ ਵਰਗ 'ਚ।
ਜੀ ਜੀ, ਇਹ ਦੇਖੋ ਸੰਜੀਵ, ਜੇਕਰ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ ਕਿ ਅੱਜ ਜਿਹੜਾ ਸੀਐਮ ਭਗਵੰਤ ਮਾਨ ਵੱਲੋਂ ਐਮੀਨੈਂਸ ਜਿਹੜੇ ਆਪਣੇ ਸਕੂਲ ਨੇ ਉਹਨਾਂ ਦਾ ਵੀ ਉਦਘਾਟਨ ਕੀਤਾ ਗਿਆ।
ਬਿਲਕੁਲ ਮੈਡਮ, ਦੇਖੋ ਸਿਹਤ ਦਾ ਤੇ ਸਿੱਖਿਆ ਬਾਰੇ ਜੇ ਕੋਈ ਨਾ ਕੋਈ ਸਰਕਾਰ ਉਪਰਾਲਾ ਕਰਦੀ ਹੈ, ਬਹੁਤ ਵਧੀਆ ਗੱਲ ਹੈ, ਕਿਤੇ ਨਾ ਕਿਤੇ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਰਕਾਰ ਉਨਾ ਕੁ ਕੰਮ ਕਰੇ ਜਿੰਨਾ ਕੁ ਲੋਕਾਂ ਦੇ ਫਾਇਦੇ 'ਚ ਆ ਸਕੇ ਜਾਂ ਲੋਕਾਂ ਦੇ ਹਿੱਤ 'ਚ ਹੋ ਸਕੇ, ਥੋੜਾ ਘੱਟ ਕਰੇ ਕੋਈ ਗੱਲ ਨਹੀਂ, ਲੇਕਿਨ ਜਿਹੜਾ ਐਲਾਨ ਜਾਂ ਜਿਹੜੇ ਵਾਅਦੇ ਕਰਦੇ ਉਹਨਾਂ ਨੂੰ ਪੂਰਾ ਕਰੇ ਜੀ ਨਾਲ ਦੀ ਨਾਲ।
ਦੇਖੋ ਬਹੁਤ ਵਧੀਆ ਜਿਹੜਾ ਤੁਸੀਂ ਕਿਹਾ ਕਿ ਜਿਹੜਾ ਹੈ ਐਲਾਨ ਜ਼ਰੂਰ ਕੀਤੇ ਜਾਂਦੇ ਨੇ, ਫੈਸਲੇ ਜ਼ਰੂਰ ਸੁਣਾਏ ਜਾਂਦੇ ਨੇ, ਬਟ ਜਿਹੜਾ ਹੈ ਜਿੰਨਾ ਤੱਕ ਉਹਨਾਂ ਨੂੰ ਪ੍ਰੈਕਟੀਕਲੀ ਨਹੀਂ ਕੀਤਾ ਜਾਂਦਾ ਉਹਨਾਂ ਤੱਕ ਜਿਹੜਾ ਹੈ ਆਪਾਂ ਨੂੰ ਐਵੇਂ ਹੀ ਲੱਗੇ ਸਿਰਫ ਸਰਕਾਰ ਨੇ ਐਲਾਨ ਹੀ ਕੀਤਾ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ, ਥੋੜਾ ਘੱਟ ਦੇ ਲਓ, ਕੋਈ ਗੱਲ ਨਹੀਂ, ਥੋੜਾ ਟਾਈਮ 'ਚ ਦੇ ਲਓ, ਕੋਈ ਪ੍ਰੋਬਲਮ ਨਹੀਂ, ਲੇਕਿਨ ਜਿੰਨਾ ਕੁ ਦਿਓ ਓਨਾ ਕੁ ਲੋਕਾਂ ਤੱਕ ਪਹੁੰਚਣਾ ਚਾਹੀਦਾ, ਉਹਦੀ ਸਹੀ ਵਰਤੋਂ ਹੋਣੀ ਚਾਹੀਦੀ, ਦੁਰਵਰਤੋਂ ਨਹੀਂ ਜੀ ਹੋਣੀ ਚਾਹੀਦੀ।
ਜੀ ਜੀ, ਬਹੁਤ ਤੁਸੀਂ ਵਧੀਆ ਕੀਤਾ ਕਿ ਸੰਜੀਵ ਜੀ, ਕਿ ਇਹ ਹੈ ਕਿ ਸਰਕਾਰਾਂ ਐਲਾਨ ਕਰ ਦਿੰਦੀ ਹੈ, ਕਈ ਵਾਰ ਉਸ ਦੇ ਉੱਪਰ ਖਰਾ ਨਹੀਂ ਉਤਰਦੀ।
ਹਾਂ ਬਿਲਕੁਲ ਮੈਡਮ, ਬਿਲਕੁਲ, ਦੇਖੋ ਓਨਾ ਕੁ ਘੱਟ ਦੇ ਦਿਓ, ਕੋਈ ਗੱਲ ਨਹੀਂ। ਜੇ ਤੁਸੀਂ 6 ਮਹੀਨੇ 'ਚ ਐਲਾਨ ਕਰਨਾ ਤਾਂ ਕੋਈ ਗੱਲ ਨਹੀਂ, 8 'ਚ ਕਰ ਦਿਓ, 10 'ਚ ਕਰ ਦਿਓ, ਥੋੜੇ ਕਰ ਦਿਓ, ਕੋਈ ਗੱਲ ਨਹੀਂ। ਜੋ ਤੁਸੀਂ ਕਰੋਗੇ ਉਹ ਲੋਕਾਂ ਤੱਕ ਪਹੁੰਚੇ ਤਾਂ ਸਹੀ। ਤੁਸੀਂ ਐਲਾਨਾਂ ਦੇ ਐਲਾਨ ਕਰਦੇ ਜਾਓਗੇ, ਗਰਾਊਂਡ ਜ਼ੀਰੋ ਤੇ ਕੁਝ ਨਹੀਂ ਹੋਊਗਾ, ਫਿਰ ਉਸ ਚੀਜ਼ ਦਾ ਵੀ ਕੋਈ ਫਾਇਦਾ ਨਹੀਂ ਜੀ ਹੈ ਲੋਕਾਂ ਨੂੰ।
ਜੀ, ਜਿਵੇਂ ਹੁਣ ਗੱਲ ਕਰੀਏ ਕਿ ਮੰਡੀਆਂ ਦੇ ਵਪਾਰੀਆਂ ਦੀ ਗੱਲ ਕਰੀਏ, ਸ਼ੈਲਰ ਵਾਲਿਆਂ ਦੀ ਗੱਲ ਕਰੀਏ, ਕਿ ਸਾਰੇ ਵਪਾਰੀਆਂ ਦੀ ਉਹਨਾਂ ਨੇ ਗੱਲਬਾਤ ਜ਼ਰੂਰ ਸੁਣੀ ਹੈ ਤੇ ਉਸ ਦੇ ਨਾਲ ਜਿਵੇਂ ਕਿਹਾ ਉਹਨਾਂ ਦੀ ਇੱਕ ਮੰਗ ਵੀ ਸੀ ਕਿ ਜਿਵੇਂ ਸਾਡੇ ਮਾਰਕੀਟ ਦੇ ਸਾਡੇ ਵੱਡੇ ਵੱਡੇ ਸ਼ੋਰੂਮ ਜ਼ਰੂਰ ਨੇ, ਪਰ ਸਾਡੇ ਜਿਹੜੇ ਟਾਇਲਟ ਦਾ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਸ ਦੀ ਵੀ ਉਹਨਾਂ ਨੇ ਮੰਗ ਕੀਤੀ ਹੈ ਕਿ ਸਾਡੇ ਵੀ ਵਧੀਆ ਉਹਨਾਂ ਦੀ ਵੀ ਸਹੂਲਤ ਹੋਣੀ ਚਾਹੀਦੀ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ, ਦੇਖੋ ਜੋ ਕੋਈ ਸਰਕਾਰ ਤੋਂ ਮੰਗ ਕਰਦਾ, ਕੋਈ ਕਿਸੇ ਡਿਪਾਰਟਮੈਂਟ ਤੋਂ ਮੰਗ ਕਰਦਾ, ਉਹਦਾ ਦੇਖੋ ਹੱਕ ਅਧਿਕਾਰ ਹੁੰਦਾ। ਅਗਰ ਕੋਈ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਹੁੰਦੀ, ਅਗਲਾ ਤਦੇ ਕਹਿੰਦਾ। ਦੇਖੋ ਕੋਈ ਵੀ ਸਰਕਾਰ ਵੱਲੋਂ ਕੋਈ ਬੰਦਾ ਗੁਹਾਰ ਲਵਾਉਂਦਾ ਜਾਂ ਕੋਈ ਡਿਪਾਰਟਮੈਂਟ ਕੋਈ ਆਪਣੀ ਮੰਗ ਕਰਦਾ ਜਾਂ ਸਾਡਾ ਕਿਸਾਨ ਭਰਾ ਮੰਗ ਕਰਦਾ, ਸਾਡਾ ਮਜ਼ਦੂਰ ਮੰਗ ਕਰਦਾ, ਉਹ ਬਣਦਾ ਹੱਕ ਆ ਜਿਹੜਾ ਸਰਕਾਰ ਨੂੰ ਉਹਦਾ ਦੇਣਾ ਚਾਹੀਦਾ ਜੀ।
ਜੀ, ਉਹੀ ਹੈ, ਦੇਖੋ ਜ਼ਰੂਰ ਜਿਹੜਾ ਹੱਕ ਬਣਦਾ ਜ਼ਰੂਰ ਦੇਣਾ ਚਾਹੀਦਾ, ਹਰ ਇੱਕ ਦੀ ਮੰਗ ਨੂੰ ਪੂਰਾ ਕਰਨਾ ਚਾਹੀਦਾ ਹੈ, ਕਿਉਂਕਿ ਕਿਸੇ ਦਾ ਕੋਈ ਮਨ ਨਹੀਂ ਕਰਦਾ ਕਿਸੇ ਤੋਂ ਮੰਗਣ ਨੂੰ, ਪਰ ਕੋਈ ਜਿਹੜੀਆਂ ਸਰਕਾਰ ਤੇ ਡਿਪੈਂਡ ਕਰਦੇ ਨੇ ਉਹਨਾਂ ਮੰਗਾਂ ਨੂੰ ਤਾਂ ਜ਼ਰੂਰ ਪੂਰਾ ਕਰਨਾ ਚਾਹੀਦਾ ਹੈ।
ਬਿਲਕੁਲ ਮੈਡਮ, ਕਿਸੇ ਦਾ ਮੰਗਣ ਨੂੰ ਜੀ ਨਹੀਂ ਕਰਦਾ, ਕਿਸੇ ਦਾ ਧਰਨੇ ਲਾਉਣ ਨੂੰ ਜੀ ਨਹੀਂ ਕਰਦਾ, ਕਿਸੇ ਦਾ ਡੰਡੇ ਸੋਟੀਆਂ ਖਾਣ ਨੂੰ ਜੀ ਨਹੀਂ ਕਰਦਾ। ਧਰਨਿਆਂ ਦੇ ਵਿੱਚ ਕੀ ਹੁੰਦਾ, ਡੰਡੇ ਸੋਟੀਆਂ ਹੁੰਦੀਆਂ, ਠੰਡ 'ਚ ਬੈਠਣਾ ਹੁੰਦਾ ਜੀ, ਗਰਮੀ 'ਚ ਬੈਠਣਾ ਹੁੰਦਾ। ਦੇਖੋ ਲੋਕ ਵੀ ਇਹ ਕੰਮ ਕਰਨ ਅਗਰ ਸਰਕਾਰਾਂ ਸਹੀ ਰਸਤੇ 'ਤੇ ਚੱਲਣ ਜੀ।
ਉਹ ਇਹ ਦੇਖੋ ਸੰਜੀਵ ਜੀ, ਜਿਵੇਂ ਅੱਜ ਚਲੋ ਵਧੀਆ ਉਹਨਾਂ ਵੱਲੋਂ ਵੱਡੇ ਫੈਸਲੇ ਕੀਤੇ ਗਏ ਨੇ। ਜੇ ਆਪਾਂ ਗੱਲ ਕਰੀਏ ਹੁਣ ਸਰ, ਆਹ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਕਈ ਕੀ ਹੁਣ ਸਰਕਾਰਾਂ ਨੇ ਕੋਈ ਵੋਟਾਂ ਦੇ ਟਾਈਮ ਵੀ ਨੇ, ਵੋਟਾਂ ਕਰਕੇ ਵੀ ਜਿਹੜੇ ਇਹ ਫੈਸਲੇ ਲਏ ਜਾ ਰਹੇ ਨੇ।
ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਕਹਿੰਦੇ ਵੀ ਤੁਸੀਂ ਤੁਹਾਡੀ ਰਹਿੰਦੀ ਸਰਕਾਰ ਹੈ, ਜਿਹਨੇ ਤੁਹਾਡੇ 5 ਸਾਲ ਦੀ ਕਾਰਜਕਾਰੀ ਹੁੰਦੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਐਲਾਨ ਦਿਓ, ਥੋੜੇ ਲੋਕਾਂ ਦੇ ਚੀਜ਼ਾਂ ਦੇ ਵਿੱਚ, ਲੋਕਾਂ ਦੇ ਵਿੱਚ ਚੀਜ਼ਾਂ ਵੰਡਦੇ ਹੋ, ਲੋਕਾਂ ਨੂੰ ਅਧਿਕਾਰ ਜਿਹੜੇ ਹੱਕ ਦਿੰਦੇ ਤੇ ਆਓ। ਪਰ ਤੁਸੀਂ ਵੋਟਾਂ ਦੇ ਟਾਈਮ ਜਾ ਕੇ ਐਲਾਨ ਕਰਦੇ ਆ ਤਾਂ ਫਿਰ ਕਿਤੇ ਨਾ ਕਿਤੇ ਉਹ ਥੋਥੇ ਲੱਗਦੇ ਆ, ਕਿਤੇ ਨਾ ਕਿਤੇ ਸਪੋਰਟ ਘੱਟ ਮਿਲਦੀ ਜੀ ਸਰਕਾਰਾਂ ਨੂੰ ਜਾਂ ਮੌਜੂਦਾ ਪਾਰਟੀਆਂ ਨੂੰ ਜੀ।
ਜੀ। ਕਿਉਂਕਿ ਅੱਜ ਜਦੋਂ ਸੀਐਮ ਭਗਵੰਤ ਮਾਨ ਜੀ ਨੇ ਉੱਥੇ ਜਿਹੜਾ ਆਪਣਾ ਭਾਸ਼ਣ ਦਿੱਤਾ ਕਿ ਉਹਦੇ ਵਿੱਚ ਕਿਹਾ ਕਿ ਅਸੀਂ ਲੁਧਿਆਣਾ ਸਿਰਫ ਵਪਾਰੀਆਂ ਦੀਆਂ ਗੱਲਾਂ ਸੁਣਨ ਆਏ ਹਾਂ, ਉਹਨਾਂ ਦੀਆਂ ਜਿਹੜੇ ਨੇ ਫੈਸਲੇ ਉਹਨਾਂ ਦੇ ਲਈ ਉਹਨਾਂ ਦੇ ਹੱਕ ਦੇ ਵਿੱਚ ਲੈਣ ਆਏ ਹਾਂ, ਨਾ ਕਿ ਅਸੀਂ ਵੀ ਉਰੇ ਵੋਟਾਂ ਮੰਗਣ ਆਏ ਜਾਂ ਆਪਣੀ ਕੁਰਸੀ ਦੇ ਲਈ ਆਏ ਹਾਂ।
ਬਿਲਕੁਲ ਮੈਡਮ, ਜੇ ਆਏ ਆ ਚਲੋ ਠੀਕ ਆ, ਉਹਦੇ ਤੇ ਅਸੀਂ ਸਾਨੂੰ ਕਿੰਤੂ ਪਰੰਤੂ ਨਹੀਂ ਕਰਦੇ ਵੀ ਤੁਸੀਂ ਕਿਹੜੇ ਮਾਮਲੇ 'ਚ ਆਏ ਆ, ਪਰ ਕਿਤੇ ਨਾ ਕਿਤੇ ਜੋ ਸੱਚਾਈ ਆ ਜਾਂ ਜੋ ਲੋਕਾਂ ਨੂੰ ਚਾਹੀਦਾ, ਚਾਹੇ ਵਪਾਰੀ ਨੂੰ ਚਾਹੀਦਾ ਜਾਂ ਮਜ਼ਦੂਰ ਨੂੰ ਚਾਹੀਦਾ, ਤੁਸੀਂ ਉਹ ਦੋ, ਆਓ ਨਾ ਆਓ ਕੋਈ ਗੱਲ ਨਹੀਂ। ਅਗਰ ਤੁਸੀਂ ਉਹ ਚੀਜ਼ਾਂ ਕਰਦੇ ਰਹੋਗੇ, ਲੋਕਾਂ ਦੇ ਹਿੱਤਾਂ 'ਚ ਕੰਮ ਕਰਦੇ ਰਹੋਗੇ, ਤੁਹਾਨੂੰ ਕੱਟ ਕਰਨ ਦੀ ਲੋੜ ਹੀ ਨਹੀਂ ਪਊਗੀ।
ਜੀ ਜੀ, ਉਹੀ ਹੈ, ਦੇਖੋ ਜੇਕਰ ਆਪਾਂ ਹੈਲਥ ਡਿਪਾਰਟਮੈਂਟ ਦੀ ਗੱਲ ਕਰੀਏ ਕਿ ਉਹਨਾਂ ਵੱਲੋਂ ਕਲੀਨਿਕਾਂ ਦਾ ਵੀ ਜਿਹੜਾ ਹੈ, ਜਿਵੇਂ ਮੈਡੀਕਲ ਕਲੀਨਿਕ ਆਪਣੇ ਜਿਹੜੇ ਖੋਲ੍ਹੇ ਗਏ ਸੀਗੇ, ਉਹਨਾਂ ਦਾ ਵੀ ਜਿਹੜਾ ਉਦਘਾਟਨ ਕੀਤਾ ਗਿਆ।
ਬਿਲਕੁਲ ਮੈਡਮ, ਦੇਖੋ ਜਿਹੜੇ ਹਿਸਾਬ ਨਾਲ ਉਹਨਾਂ ਨੇ ਆਪਣਾ ਵਾਅਦਾ ਕਰਿਆ ਜਾਂ ਵਾਅਦਾ ਕੀਤਾ ਸੀ ਲੋਕਾਂ ਨਾਲ, ਉਹਦੇ ਹਿਸਾਬ ਨਾਲ ਸਰਕਾਰ ਆ ਜੋ ਕਿਤੇ ਨਾ ਕਿਤੇ ਨਿਭਾਉਂਦੀ ਜਾ ਰਹੀ ਹੈ। ਪਰ ਅਸੀਂ ਫਿਰ ਦੁਬਾਰੇ ਕਹਾਂਗੇ ਵੀ ਸਰਕਾਰ ਉਸ ਹਿਸਾਬ ਨਾਲ ਚੱਲੇ ਵੀ ਜੋ ਸਰਕਾਰ ਦੇ ਵਜਨ ਵੀ ਘੱਟ ਹੋਵੇ, ਲੋਕਾਂ ਨੂੰ ਸਹੂਲਤਾਂ ਵੀ ਪੂਰੀਆਂ ਮਿਲਣ। ਸਰਕਾਰ ਇਹ ਪਲਾਨਿੰਗ ਨਾਲ ਚੱਲੇ, ਟਾਈਮ ਲੱਗਦਾ ਕੋਈ ਗੱਲ ਨਹੀਂ, 2, 4, 6 ਮਹੀਨੇ ਅੱਗੇ ਪਿੱਛੇ ਹੋ ਜਾਂਦੇ ਆ, ਪਰ ਸਰਕਾਰ ਦਾ ਵੀ ਜ਼ਿਆਦਾ ਨੁਕਸਾਨ ਨਾ ਹੋਵੇ ਪਏਗਾ ਤੇ ਲੋਕਾਂ ਦੀ ਵੀ ਸਹੂਲਤ ਆਉਂਦੀ ਰਹੇ।
ਜੀ ਜੀ ਸੰਜੀਵ ਜੀ, ਇੱਕ ਕਾਲਰ ਆਪਣੇ ਨਾਲ ਹੋਰ ਜੁੜੇ ਨੇ।
ਜੀ ਮੈਡਮ ਜੀ।
ਹੈਲੋ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕਿੱਥੋਂ ਬੋਲ ਰਹੇ, ਕੌਣ ਬੋਲ ਰਹੇ ਸਰ?
ਮੈਂ ਰਜਿੰਦਰ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਠੀਕ ਹੈ madam, thank you very much.
Rajinder ਜੀ, ਆਪਣਾ ਅੱਜ ਦਾ ਵਿਸ਼ਾ ਰੱਖਿਆ ਕਿ ਜਿਹੜਾ ਸੀਐਮ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਲੁਧਿਆਣਾ ਦੇ ਵਿੱਚ ਪਹੁੰਚੇ ਨੇ ਤੇ ਉੱਥੇ ਉਹਨਾਂ ਨੇ ਵਪਾਰੀਆਂ ਦੇ ਲਈ ਇੱਕ ਵੱਡੇ ਫੈਸਲੇ ਕੀਤੇ ਨੇ।
ਮੈਡਮ ਦੇਖੋ, ਜਿਹੜੇ ਫੈਸਲੇ ਕੀਤੇ ਨੇ ਉਹਨਾਂ ਵਾਸਤੇ ਤਾਂ ਵਧਾਈ ਦੇ ਪਾਤਰ ਨੇ ਉਹ। ਆਪਾਂ ਆਮ ਆਦਮੀ ਪਾਰਟੀ ਨੂੰ ਵਧਾਈ ਦਿੰਦੇ ਹਾਂ, ਪਰ ਜਦੋਂ ਇਲੈਕਸ਼ਨਾਂ ਦੇ ਟਾਈਮ ਦੇ ਵਿੱਚ ਆ ਜਾਂਦੀ ਹੈ ਨਾ ਗੱਲ, ਉਦੋਂ ਸਰਕਾਰ ਦੇ ਵਾਅਦੇ ਤੇ ਆਪੋਜੀਸ਼ਨ ਦੇ ਵਾਅਦੇ ਮਤਲਬ ਇਹ ਹਵਾ ਹਵਾਈ ਹੋ ਜਾਂਦੇ ਨੇ।
ਜੀ, ਜੀ ਜੀ, ਅਸੀਂ ਵੀ ਸੰਜੀਵ ਜੀ ਨਾਲ ਇਹੀ ਗੱਲਬਾਤ ਕਰ ਰਹੇ ਸੀਗੇ ਕਿ ਐਲਾਨ ਕੀਤੇ ਜਾਂਦੇ ਨੇ ਪਰ ਕਈ ਵਾਰ ਸਰਕਾਰ ਉਹਨਾਂ ਤੇ ਖਰਾ ਨਹੀਂ ਉਤਰਦੀ।
ਹਾਂ ਜੀ, ਤਾਂ ਇਹੀ ਗੱਲ ਤਾਂ ਮੈਂ ਕਹਿੰਦਾ ਜੀ ਵੀ ਮਤਲਬ ਇਹ ਵਾਅਦੇ ਕਰ ਲੈਂਦੇ ਨੇ ਜ਼ਿਆਦਾ ਤੇ ਉਹਨਾਂ ਵਾਅਦਿਆਂ ਦੇ ਉੱਤੇ ਉਹ ਪੂਰੇ ਨਹੀਂ ਉਤਰਦੇ।
ਜੀ।
ਤੇ ਫਿਰ ਆਪੋਜੀਸ਼ਨ ਵਾਲੇ ਉਹਨੂੰ ਉਹ ਤੇ ਤੰਜ ਕਸੀ ਜਾਂਦੇ ਨੇ। ਜਦੋਂ ਫਿਰ ਉਹ ਆਪੋਜੀਸ਼ਨ ਵਾਲੇ ਸਰਕਾਰ ਬਦਲ ਜਾਂਦੀ ਹੈ, ਫਿਰ ਉਹ ਵੀ ਨਹੀਂ ਵਾਅਦੇ ਕਰ ਲੈਂਦੇ ਨੇ, ਉਹ ਉਹਨਾਂ ਤੋਂ ਵੀ ਨਹੀਂ ਪੂਰੇ ਹੁੰਦੇ। ਇਸ ਕਰਕੇ ਜਿਹੜੀ ਘਾਣ ਹੈ ਜਿਹੜਾ ਇਸ ਚੀਜ਼ ਦੇ ਵਿੱਚ ਮਨੁੱਖਤਾ ਦਾ ਹੁੰਦਾ, ਖਾਸ ਕਰਕੇ ਮਜ਼ਦੂਰ ਜਮਾਤ ਦਾ, ਤਾਂ ਕਿ ਜਿਹੜੇ ਪੈਸੇ ਵਾਲੇ ਬੰਦੇ ਨੇ ਉਹ ਤਾਂ ਉੱਪਰਲੀ ਕੈਟਾਗਰੀ ਹੁੰਦੀ ਹੈ, ਉੱਪਰ ਹੀ ਰਹਿੰਦੇ ਨੇ, ਤੇ ਗੱਲ ਕਰ ਜਿਹੜੀ ਨੀਚੇ ਵਾਲੀ ਕੈਟਾਗਰੀ ਹੁੰਦੀ ਹੈ ਉਹਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ।
ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਵਾਅਦੇ ਕੀਤੇ ਨੇ ਜਾਂ ਜੋ ਵੀ ਇਹਨਾਂ ਨੇ ਐਲਾਨ ਕੀਤੇ ਨੇ, ਉਹਨਾਂ ਐਲਾਨਾਂ ਦੇ ਉੱਤੇ ਇਹ ਖਰੇ ਉਤਰਨ।
ਜੀ ਇਹ ਦੇਖੋ, ਸੰਜੀਵ ਜੀ ਨੇ ਵੀ ਇਹ ਵੀ ਗੱਲ ਕਹੀ ਹੈ ਕਿ ਵਪਾਰੀਆਂ ਦੇ ਲਈ ਵੱਡੇ ਫੈਸਲੇ ਜ਼ਰੂਰ ਲਏ ਗਏ ਨੇ, ਪਰ ਸਰਕਾਰਾਂ ਨੂੰ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਇਸ ਦੇ ਨਾਲ ਜਿਹੜਾ ਹੈ ਮਜ਼ਦੂਰ ਵਰਗ ਬਾਰੇ ਵੀ ਸੋਚਿਆ ਜਾਵੇ, ਉਹਨਾਂ ਦੇ ਜਿਹੜੇ ਤਨਖਾਹਾਂ ਦੇ ਵਿੱਚ ਜਿਵੇਂ ਦਿਹਾੜੀ ਜਿਹੜੇ ਕਰਦੇ ਨੇ ਉਹਨਾਂ ਦੇ ਵਿੱਚ ਵੀ ਵਾਧਾ ਕੀਤਾ ਜਾਵੇ।
ਹਾਂ, ਡੀਸੀ ਰੇਟ ਕੀਤਾ ਜਾਵੇ ਜੀ। ਡੀਸੀ ਰੇਟ ਦੇ ਨਾਲ ਤਾਂ ਮਤਲਬ ਹਰ ਇੱਕ ਨੂੰ ਇਹ ਪਤਾ ਹੁੰਦਾ ਵੀ ਜਿਹੜੀ ਮੇਰੀ ਲੇਬਰ ਹੈ ਉਹ ਮੈਨੂੰ ਸ਼ਾਮ ਨੂੰ ਇੰਨੇ ਰੁਪਏ ਮਿਲ ਜਾਏਗੀ।
ਜੀ।
ਤੇ ਜਦੋਂ ਮਤਲਬ ਡੀਸੀ ਰੇਟ ਲਾਗੂ ਨਹੀਂ ਹੁੰਦਾ ਤਾਂ ਇਹ ਨਹੀਂ ਪਤਾ ਵੀ 500 ਰੁਪਏ ਵਾਲੀ ਦਿਹਾੜੀ ਦਾ 300 ਰੁਪਇਆ ਮਿਲੇ। ਮਤਲਬ ਇਸ ਗੱਲ ਕਰਕੇ ਆਪਾਂ ਕਹਿੰਦੇ ਹਾਂ ਵੀ ਜਿਹੜੇ ਡੀਸੀ ਰੇਟ ਨੇ ਉਹ ਲਾਗੂ ਕੀਤੇ ਜਾਣੇ ਚਾਹੀਦੇ ਨੇ ਤੇ ਮਾਨ ਸਾਹਿਬ ਨੂੰ ਵੀ ਇਹਨਾਂ ਗੱਲਾਂ ਦਾ ਵੱਲ ਤੇ ਖਾਸ ਧਿਆਨ ਦੇਣਾ ਚਾਹੀਦਾ।
ਜੀ।
ਮੈਡਮ ਇੱਕ ਹੋਰ ਹੈ ਕਿ ਕੱਲ ਚੀਫ ਜਸਟਿਸ ਨਾ ਆਪਣੇ ਸੁਪਰੀਮ ਕੋਰਟ ਦੇ ਧਨੰਜੈ ਜਸਵੰਤ ਚੰਦਰਚੂੜ ਉਹਨਾਂ ਦਾ ਫੁੱਲ ਫਾਰਮ ਨੇਮ ਹੈ, ਮਾਨਯੋਗ ਨੇ।
ਜੀ।
ਉਹਨਾਂ ਨੇ ਮਤਲਬ ਉੱਥੇ 250 ਦੇ ਲਗਭਗ ਹੋਰ ਸੈਸ਼ਨ ਜੱਜ ਸੀਗੇ ਮਾਨਯੋਗ, ਤੇ ਉਹਨਾਂ ਨੂੰ ਕਿਹਾ ਵੀ ਜੋ ਵੀ ਫੈਸਲੇ ਤੁਸੀਂ ਕਰਦੇ ਹੋ, ਫੈਸਲੇ ਕਰਨ ਵੇਲੇ ਠੀਕ ਹੈ ਤੁਹਾਡੇ ਕੋਲੇ ਪਾਵਰ ਹੈਗੀ ਹੈ, ਇਹਦੀ ਲੀਗਲ ਪਾਵਰ ਹੈਗੀ ਹੈ ਤੁਹਾਡੇ ਕੋਲ, ਤਾਂ ਪਰ ਦੂਜੇ ਪਾਸੇ ਹਿਊਮੈਨਿਟੀ ਵੀ ਹੈ, ਮਨੁੱਖਤਾ।
ਹੂੰ ਹੂੰ ਜੀ।
ਜੇ ਆਪਣੇ ਕੋਲੇ ਪਾਵਰ ਹੈ, ਕਿਸੇ ਨੂੰ ਫੈਸਲਾ, ਕਿਸੇ ਦੀ ਜ਼ਿੰਦਗੀ ਦੇ ਵਾਸਤੇ ਆਪਾਂ ਫੈਸਲਾ ਦੇ ਸਕਦੇ ਹਾਂ, ਆਪਣੇ ਕੋਲੇ ਪਾਵਰ ਹੈ, ਪਰ ਆਪਾਂ ਇਹ ਵੀ ਗੱਲ ਦੇਖਣੀ ਹੈ ਵੀ ਦੂਜੇ ਪਾਸੇ ਵੀ ਮਨੁੱਖ ਹੈ।
ਹੂੰ
ਮਤਲਬ ਬਹੁਤ ਵੱਡੀ ਗੱਲ ਉਹਨਾਂ ਨੇ ਕਹੀ ਹੈ ਇਹ।
ਹਾਂ ਜੀ। ਜੀ ਸਰ, ਉਹ ਇਹ ਬਹੁਤ ਵਧੀਆ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਮਾਨ ਜੀ।
ਹਾਂ, ਤੇ ਇੱਕ ਹੁਣ ਆਪਾਂ ਨੂੰ ਇਹ ਗੱਲ ਹੈ ਵੀ ਜਿਹੜਾ ਸ਼ਰਮਾ ਜੀ ਵੀ ਕਹਿੰਦੇ ਹੁੰਦੇ ਨੇ ਵੀ ਜਿਹੜੇ ਲੀਗਲ ਕੰਮ ਨੋਟੀਫਿਕੇਸ਼ਨਾਂ ਬਾਰੇ ਕਹਿੰਦੇ ਹੁੰਦੇ ਨੇ, ਉਧਰੋਂ ਮੈਡਮ ਮੁਰਮੂ ਰਾਸ਼ਟਰਪਤੀ, ਉਧਰੋਂ ਇਹ ਚੀਫ ਜਸਟਿਸ ਸਾਹਿਬ, ਉਹ ਫੈਸਲਾ ਅਟਲ ਬਿਹਾਰੀ ਵਾਜਪਾਈ ਸਾਹਿਬ ਦਾ ਸੀਗਾ।
ਹੂੰ ਜੀ। ਹੂੰ
ਹੁਣ ਮਤਲਬ ਮੋਦੀ ਤੋਂ ਇਹ ਗੱਲ ਹੈ ਵੀ ਲਾਗੂ ਕੀਤਾ ਜਾਵੇ ਤਾਂ ਕਿ ਸਾਰੇ ਲੋਕਾਂ ਦੇ ਉੱਤੇ ਇਸ ਚੀਜ਼ ਦਾ ਜਿਹੜਾ ਮਾੜਾ ਪ੍ਰਭਾਵ ਹੈ ਪਿਛਲੀਆਂ ਸਰਕਾਰਾਂ ਦਾ ਪਾਇਆ ਹੋਇਆ, ਉਹ ਠੀਕ ਹੋ ਸਕੇ।
ਜੀ ਸਰ, ਤੁਸੀਂ ਜਿਹੜਾ ਬਹੁਤ ਵਧੀਆ ਜਿਹੜਾ ਦੱਸਿਆ ਕਿ ਇਹਦੇ ਵੱਲ ਜਿਹੜਾ ਹਰ ਇੱਕ ਨੂੰ ਇਵੇਂ ਧਿਆਨ ਜ਼ਰੂਰ ਦੇਣਾ ਚਾਹੀਦਾ। ਜਿਵੇਂ ਆਪਾਂ ਹੁਣ ਗੱਲ ਕਰ ਰਹੇ ਹਾਂ ਵਪਾਰੀ ਵਰਗ ਦੀ, ਉਹਨਾਂ ਦੇ ਲਈ ਵੱਡੇ ਫੈਸਲੇ ਜ਼ਰੂਰ ਕੀਤੇ ਜਾ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ। ਤੇ ਇਸ ਦੇ ਨਾਲ ਜਿਹੜਾ ਹੈਲਥ ਡਿਪਾਰਟਮੈਂਟ ਦੀ ਗੱਲ ਕਰੀਏ ਕਿ ਉਹਨਾਂ ਨੂੰ ਵੀ ਵਧੀਆ ਜਿਹੜੀਆਂ ਸਹੂਲਤਾਂ ਦਾ ਐਲਾਨ ਕੀਤਾ ਗਿਆ ਹੈ। ਜੇਕਰ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ ਕਿ ਉਹਨਾਂ ਦੇ ਸਕੂਲ ਐਮੀਨੈਂਸ ਦੇ ਵੀ ਅੱਜ ਜਿਹੜਾ ਹੈ ਉਦਘਾਟਨ ਕੀਤੇ ਗਏ ਨੇ।
ਹਾਂਜੀ, ਐਮਬੀਐਸ ਜਿਹੜੇ ਸਕੂਲੇ ਵਧੀਆ, ਇਹਨਾਂ ਦੇ ਵਿੱਚ ਮਤਲਬ ਗਾਹਾਂ ਟੈਸਟਾਂ ਦੀ ਤਿਆਰੀ ਕਰਾਉਣ ਦਾ ਪ੍ਰਬੰਧ ਹੈ।
ਹੂੰ
ਉਹ ਇਹ ਕਹਿੰਦੇ ਵੀ ਅਸੀਂ ਉਹਦੀ ਕੋਚਿੰਗ ਦੇਵਾਂਗੇ ਬੱਚਿਆਂ ਨੂੰ, ਬਹੁਤ ਹੀ ਮਤਲਬ ਚੰਗੀ ਗੱਲ ਹੈ।
ਜੀ। ਹੂੰ
ਤੇ ਦੂਸਰੀ ਗੱਲ ਜਿਹੜੀ ਹੈਲਥ ਦੇ ਮੁਹੱਲਾ ਕਲੀਨਿਕ ਨੇ, ਮੁਹੱਲਾ ਕਲੀਨਿਕ ਖੋਲ੍ਹੇ ਨੇ, ਜੇ ਗਰੀਬ ਆਦਮੀ ਨੂੰ ਕੋਈ ਆਪਣੀ ਸਿਹਤ ਸਹੂਲਤ ਮਿਲਦੀ ਹੈ ਤਾਂ ਉਹ ਮਤਲਬ ਸਹੂਲਤ ਦੇਣ ਵਾਲੀ ਸਰਕਾਰ ਜਾਂ ਸਹੂਲਤ ਦੇਣ ਵਾਲਾ ਡਾਕਟਰ ਇੱਕ ਪ੍ਰਮਾਤਮਾ ਦੇ ਰੂਪ 'ਚ ਹੀ ਉਹਦੇ ਸਾਹਮਣੇ ਪ੍ਰਗਟ ਹੁੰਦਾ ਹੈ।
ਹੂੰ
ਇਸ ਚੀਜ਼ ਦੇ ਲਈ ਬਹੁਤ ਵਧਾਈ ਦੇ ਪਾਤਰ ਹੈ ਜੀ।
ਜੀ ਜੀ, ਬਹੁਤ ਬਹੁਤ ਮਿਹਰਬਾਨੀ ਮਾਨ ਜੀ।
ਠੀਕ ਹੈ, thank you very much.
ਇਹ ਸੀਗੇ ਸਾਡੇ ਮਾਨ ਜੀ ਤੇ ਮਾਨ ਸਾਹਿਬ ਜੁੜਦੇ ਕਿ ਬਹੁਤ ਵਧੀਆ ਇਹਨਾਂ ਦੇ ਵਿਚਾਰ ਹੁੰਦੇ ਨੇ। ਇਹਨਾਂ ਨੇ ਵੀ ਗੱਲ ਕਹੀ ਹੈ ਕਿ ਜਿਹੜੇ ਨੇ ਵਪਾਰੀ ਵਰਗ ਦੇ ਲਈ ਬਹੁਤ ਵਧੀਆ ਜਿਹੜੇ ਨੇ ਫੈਸਲੇ ਲਏ ਗਏ ਨੇ। ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ। ਹੈਲੋ।
ਹੈਲੋ,
ਹਾਂਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਸਰ?
ਮੈਂ ਬੋਲ ਰਿਹਾ ਜੀ ਬਠਿੰਡੇ ਤੋਂ।
ਕੌਣ ਬੋਲ ਰਹੇ ਜੀ?
ਮੈਂ ਬੋਲ ਰਿਹਾ ਬਚਿੱਤਰ ਸਿੰਘ ਜੀ।
ਹਾਂਜੀ ਬਚਿੱਤਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਲਾਈਵ ਪ੍ਰੋਗਰਾਮ ਵਿੱਚ।
ਧੰਨਵਾਦ ਮੈਡਮ, ਧੰਨਵਾਦ ਜੀ। ਪੰਜਾਬ ਸਰਕਾਰ ਜਿਹੜੀ ਹੈਗੀ ਹੈ ਆਪਣੇ ਵੱਲੋਂ ਉਪਰਾਲੇ ਤਾਂ ਬਹੁਤ ਵਧੀਆ ਕਰ ਰਹੀ ਆ।
ਜੀ।
ਜਿਵੇਂ ਹੁਣ ਲੁਧਿਆਣਾ ਦੇ ਵਿੱਚ ਅੱਜ ਫੰਕਸ਼ਨ ਸੀਗੇ, ਵਪਾਰ ਮਿਲਣੀ ਕੀਤੀ ਸਰਕਾਰ ਨੇ।
ਹੂੰ
ਵਪਾਰ ਮਿਲਣੀ ਵਾਸਤੇ ਉਹ ਕਹਿੰਦੇ ਕਿ 4-5 ਦਿਨ ਪਹਿਲੇ ਹੀ ਪ੍ਰੋਗਰਾਮ ਬਣਿਆ ਸੀਗਾ ਤੇ ਸਰਕਾਰ ਨੇ ਕਾਫੀ ਜਿਹੜੇ ਮਾਮਲੇ ਨੇ ਉਹ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ। ਹੂੰ
ਤੇ ਹੁਣ ਇਹ ਮਾਮਲੇ ਜਿਹੜੇ ਹੈਗੇ ਨੇ, ਦੱਸਿਆ ਤਾਂ ਬਹੁਤ ਕੁਝ ਕੀਤਾ ਅੱਜ
ਜੀ,
ਤੇ ਇਹਦਾ ਹਕੀਕੀ ਜਾਮਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਸਾਹਮਣੇ ਆਏਗਾ, ਇਹ ਵੇਖਣਾ ਹੋਏਗਾ।
ਜੀ, ਅਸੀਂ ਵੀ ਇਹਨਾਂ ਨਾਲ ਪਹਿਲੇ ਇਹੀ ਸਵਾਲ ਜਿਹੜੇ ਖੜੇ ਹੁੰਦੇ ਨੇ ਕਿ ਜਿਵੇਂ ਫੈਸਲੇ ਲਏ ਜਾਂਦੇ ਨੇ, ਕਈ ਵਾਰ ਕੀ ਹੁੰਦਾ, ਸਰਕਾਰ ਇਹਨਾਂ ਫੈਸਲਿਆਂ ਦੇ ਉੱਪਰ ਖਰੀ ਨਹੀਂ ਉਤਰਦੀ।
ਨਹੀਂ, ਸਰਕਾਰ ਇਹ ਨਹੀਂ ਕਹਿ ਸਕਦੇ ਖਰੀ ਨਹੀਂ ਉਤਰਦੀ ਹੈਗੀ। ਸਰਕਾਰ ਆਪਣੇ ਵੱਲੋਂ ਕੋਸ਼ਿਸ਼ਾਂ ਕਰਦੀ ਹੈ।
ਜੀ ਨਹੀਂ, ਕਈ ਵਾਰ ਸਰ ਕੀ ਹੁੰਦਾ ਕਿ ਐਲਾਨਾਂ ਦੇ ਵਿੱਚ ਕੁਝ ਕਿਹਾ ਜਾਂਦਾ, ਕਈ ਵਾਰ ਨਹੀਂ ਆਪਾਂ ਕਹਿ ਸਕਦੇ ਹੈਗੇ, ਜਿਵੇਂ ਪਹਿਲਾਂ ਵੀ ਸਰਕਾਰ ਨੇ ਕਈ ਵਾਅਦੇ ਕੀਤੇ ਨੇ, ਉਹਨਾਂ ਦੇ ਵਿੱਚ ਵੀ ਕਹਿ ਸਕਦੇ ਆਪਾਂ ਕਈ ਵਾਅਦੇ ਨਹੀਂ ਪੂਰੇ ਹੋਏ ਹਜੇ ਤੱਕ।
ਪਰ ਹਾਂ, ਨਹੀਂ, ਹਲੇ ਸਰਕਾਰ ਨੂੰ 2.5 2.75 ਸਾਲ ਹੋਏ ਨੇ ਆਏ ਨੂੰ। ਹਲੇ ਸਰਕਾਰ ਵੀ ਨਵੀਂ ਹੈ, ਪਹਿਲੀ ਵਾਰ ਦੀ ਸਰਕਾਰ ਹੈ ਇਹ ਆਮ ਆਦਮੀ ਪਾਰਟੀ ਦੀ।
ਜੀ।
ਦੂਜੀ ਗੱਲ ਇਹ ਹੈ ਕਿ ਚਾਹੇ ਇਸ ਸਰਕਾਰ ਦੇ ਵਿੱਚ ਪੁਰਾਣੀ ਸਰਕਾਰਾਂ ਦੇ ਲੀਡਰ ਆ ਗਏ ਨੇ ਜ਼ਰੂਰ, ਕਾਂਗਰਸ ਚੋਂ ਜਾਂ ਹੋਰ ਪਾਰਟੀ ਚੋਂ ਇੱਧਰ ਆ ਗਏ ਨੇ, ਪਰ ਸਰਕਾਰ ਦੇ ਜਿਹੜੇ ਫੈਸਲੇ ਨੇ ਉਹ ਹਲੇ ਸਰਕਾਰ ਦੇ ਜਿਹੜੇ ਨਵੇਂ ਬਣੇ ਲੀਡਰ ਨੇ ਉਹੀ ਲੈ ਰਹੇ ਨੇ, ਕਿਉਂਕਿ ਮੰਤਰੀ ਪਦ ਤੇ ਹਜੇ ਕੋਈ ਇਹੋ ਜਿਹਾ ਚਿਹਰਾ ਨਹੀਂ ਹੈਗਾ ਜਿਹੜਾ ਪਹਿਲਾਂ ਕਿਸੇ ਪਾਰਟੀ ਦਾ ਹਿੱਸਾ ਰਿਹਾ ਹੋਵੇ।
ਜੀ। ਜੀ।
ਤੇ ਮੰਤਰੀ ਜਾਂ ਕੈਬਨਿਟ ਨੇ ਹੀ ਇਹ ਫੈਸਲੇ ਜਿਹੜੇ ਕਰਨੇ ਹੁੰਦੇ ਨੇ।
ਜੀ।
ਤੇ ਇਹ ਸਭ ਦੇ ਵਿੱਚ ਦੇਖੋ ਮੈਡਮ, ਜਿਹੜੀ ਗੱਲ ਕਰਨ ਵਾਲੀ ਖਾਸ ਇਹ ਹੈ ਕਿ ਇਹ ਜਿਹੜੇ ਜਿੰਨੇ ਵੀ ਐਲਾਨ ਹੁਣ ਤੱਕ ਹੋਏ ਨੇ, ਉਹਨਾਂ ਐਲਾਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਉਹ ਪਹੁੰਚਦੇ ਨੇ ਤਾਂ ਉਹ ਐਲਾਨ ਜਿਹੜੇ ਨੇ ਲੋਕਾਂ ਤੱਕ ਪਹੁੰਚਦੇ ਨੇ।
ਜੀ।
ਕਿ ਚਾਹੇ ਸੁਪਰੀਮੋ ਇਹਨਾਂ ਦੀ ਪਾਰਟੀ ਦੇ ਜ਼ਰੂਰ ਨੇ ਅਰਵਿੰਦ ਕੇਜਰੀਵਾਲ, ਪਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਜਿਹੜੇ ਹੈਗੇ ਨੇ ਉਹ ਭਗਵੰਤ ਸਿੰਘ ਮਾਨ ਹੀ ਨੇ ਨਾ,
ਜੀ ਸਰ। ਪੰਜਾਬ ਦੀ ਹੁਣ ਬਾਗਡੋਰ ਤਾਂ ਉਹਨਾਂ ਦੇ ਹੱਥ 'ਚ ਹੀ ਹੈ।
ਉਹਨਾਂ ਦੇ ਹੱਥ 'ਚ ਹੀ ਹੈਗੀ ਹੈ। ਤੇ ਪਾਰਟੀ ਵਾਸਤੇ ਜੋ ਕੁਛ ਹੋ ਸਕਦਾ, ਲੇਕਿਨ ਇੱਥੇ ਉਹਨਾਂ ਦੇ ਆਏ ਬਿਨਾਂ ਕੁਛ ਨਹੀਂ ਹੁੰਦਾ ਹੈਗਾ। ਤੇ ਇੱਥੋਂ ਪੰਜਾਬ ਦੇ ਲੋਕ ਇਹ ਜ਼ਰੂਰ ਸੋਚਦੇ ਨੇ ਕਿ ਪੰਜਾਬ ਨੂੰ ਚਲਾ ਚਾਹੇ ਕਾਗਜ਼ੀ ਤੌਰ ਦੇ ਉੱਪਰ ਭਗਵੰਤ ਸਿੰਘ ਮਾਨ ਰਹੇ ਨੇ, ਪਰ ਅਰਵਿੰਦ ਕੇਜਰੀਵਾਲ ਦਾ ਹੀ ਜਿਹੜਾ ਪੈਨ ਹੈ ਉਹ ਚੱਲ ਰਿਹਾ ਹੈ।
ਜੀ ਹਾਂ, ਇਹ ਜ਼ਰੂਰ ਪੰਜਾਬ ਦੇ ਲੋਕਾਂ ਦੇ ਇਹ ਜ਼ਰੂਰ ਸਵਾਲ ਹੁੰਦਾ ਕਿ ਜਦੋਂ ਸਾਡੇ ਪੰਜਾਬ ਦੇ ਸੀਐਮ, ਸਾਡੇ ਸੀਐਮ ਭਗਵੰਤ ਮਾਨ ਨੇ, ਤਾਂ ਅਰਵਿੰਦ ਕੇਜਰੀਵਾਲ ਹਰ ਫੈਸਲੇ ਦੇ ਵਿੱਚ ਮੌਜੂਦ ਹੁੰਦੇ ਨੇ ਜਦੋਂ ਪੰਜਾਬ ਦੇ ਵਿੱਚ ਕੋਈ ਵੀ ਫੈਸਲਾ ਕਰਨਾ ਹੁੰਦਾ।
ਫੈਸਲਾ ਕਰਨਾ ਤਾਂ ਚਲੋ ਉਦੋਂ ਹੀ ਪਤਾ ਲੱਗਦਾ ਜਦੋਂ ਇਹ ਇਹਨਾਂ ਨੇ ਐਲਾਨ ਕਰ ਦਿੱਤਾ ਜਾਂਦਾ, ਜਿਵੇਂ ਅੱਜ ਐਲਾਨ ਹੋਏ ਨੇ। ਇਹਨਾਂ ਨੇ ਕਿਹਾ ਕਿ ਜਿਹੜੇ ਵਪਾਰੀ ਵਰਗ ਹੈਗਾ 1 ਕਰੋੜ ਤੱਕ ਦੀ ਜਿਹਦੀ ਟਰਨਓਵਰ ਹੈ, ਉਹਦਾ ਇੰਸ਼ੋਰੈਂਸ ਫ੍ਰੀ, ਜੇ ਤੇ ਅਗਲੀ ਛੋਟ ਜਿਹੜੀ ਵਧਾ ਕੇ 1 ਕਰੋੜ ਤੋਂ 2 ਕਰੋੜ ਕਰ ਦਿੱਤੀ ਗਈ ਹੈ, ਜਿੱਦਾਂ 50,000 ਵਪਾਰੀਆਂ ਨੂੰ ਹੋਰ ਨੂੰ ਫਾਇਦਾ ਮਿਲੂਗਾ।
ਜੀ। ਡਬਲ ਕਰ ਦਿੱਤੀ ਗਈ ਹੈ।
ਹੁਣ ਉਹ 5 ਲੱਖ ਰੁਪਏ ਦਾ ਜਿਹੜਾ ਹੈਗਾ ਇਹਨਾਂ ਨੇ ਇਲਾਜ ਮੁਫਤ ਕੀਤਾ ਹੈਗਾ ਵਪਾਰੀਆਂ ਦਾ ਇੰਸ਼ੋਰੈਂਸ ਕਰਕੇ। ਉਹ ਹੁਣ ਵੇਖਣਾ ਹੋਏਗਾ ਕਿ ਉਹ ਪੰਜਾਬ ਸਰਕਾਰ ਦੇ ਕਿ ਆਯੁਸ਼ਮਾਨ ਕਾਰਡ ਹੀ ਉਹਨਾਂ ਨੂੰ ਦੇ ਦਿੱਤੇ ਜਾਣਗੇ ਜਿਹੜੇ ਕੇਂਦਰ ਸਰਕਾਰ ਵੱਲੋਂ ਚਲਾਏ ਜਾਂਦੇ ਨੇ।
ਪਰ ਸਕੀਮ 'ਚ ਤਾਂ ਆ ਗਿਆ ਕਿ ਵਪਾਰੀਆਂ ਨੂੰ ਹੁਣ ਫਾਇਦਾ ਦੇ ਰਹੇ 5 ਲੱਖ ਰੁਪਏ ਤੱਕ ਦੀ ਜਿਹੜੀ ਇੰਸ਼ੋਰੈਂਸ ਦੇ ਕੇ
ਸਿਹਤ ਸਹੂਲਤ ਮਿਲੇਗੀ।
ਸਿਹਤ ਸਹੂਲਤ ਮਿਲੇਗੀ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜੇ ਲਾਇਸੈਂਸ ਦੁਕਾਨਦਾਰ ਹੁੰਦੇ ਸੀਗੇ, ਉਹਨਾਂ ਦੇ ਲਾਇਸੈਂਸ ਲੇਟ ਹੋ ਜਾਂਦੇ ਸੀਗੇ, ਉਹਨਾਂ ਨੂੰ 100 ਰੁਪਏ ਪਰ ਡੇ ਜੁਰਮਾਨਾ ਪੈਂਦਾ ਸੀਗਾ।
ਜੀ
ਉਹਦੇ 'ਚ ਉਹਨਾਂ ਨੇ ਇੱਕ ਮਿਤੀ ਦੇ ਦਿੱਤੀ ਵੀ ਉਸ ਮਿਤੀ ਤੱਕ ਤੁਸੀਂ ਆਪਣੇ ਲਾਇਸੈਂਸ ਜਿਹੜੇ ਹੈਗੇ ਨੇ ਪੁਰਾਣੇ ਰੇਟਾਂ ਤੇ ਰਿਨਿਊ ਕਰਾ ਸਕਦੇ ਹੋ,
ਓਕੇ ਜੀ,
ਜੇ ਕਰਵਾਉਣਾ ਚਾਹੁੰਦੇ ਹੋ। ਤੇ ਇੱਕ ਸਮੱਸਿਆ ਦੁਕਾਨਦਾਰਾਂ ਦੀ ਹੋਰ ਜੋੜ ਕੇ ਦੱਸੀ ਗਈ ਹੈ ਕਿ ਜਿਹੜੇ ਵੱਡੇ ਵੱਡੇ ਮੋਲਸ ਬਣ ਜਾਂਦੇ ਨੇ ਜਾਂ ਮਾਰਕੀਟਸ ਬਣ ਜਾਂਦੀਆਂ ਨੇ, ਉਹ ਦੁਕਾਨਦਾਰ ਟਾਇਲਟ ਦੀ ਗੱਲ ਕਰਦੇ ਸੀਗੇ, ਜਿੱਥੇ ਫੀਮੇਲਸ ਬੜੇ ਪਰੇਸ਼ਾਨ ਹੁੰਦੇ ਸੀਗੇ।
ਉਹਨਾਂ ਦੇ ਟਾਇਲਟ ਦੇ ਲਈ ਕਿਹਾ ਗਿਆ ਕਿ ਵੱਡੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ।
ਤੇ ਉਹ ਕਹਿੰਦੇ ਕਿ ਹੁਣ ਉਹ ਵੀ ਅਸੀਂ ਜਿਹੜਾ ਹੈਗਾ 25-25 ਲੱਖ ਰੁਪਈਆ ਜਿਹੜਾ ਹੈਗਾ ਪਹਿਲੀਆਂ 10 ਮਾਰਕੀਟਾਂ ਨੂੰ ਦੇ ਕੇ ਸ਼ੁਰੂ ਕਰਨ ਜਾ ਰਹੇ ਹਾਂ, ਤੇ ਉਹ ਚਾਹੇ ਮਾਰਕੀਟ ਦੇ ਐਸੋਸੀਏਸ਼ਨ ਆਪ ਖੁਦ ਲੈ ਕੇ ਉਹਦਾ ਕੰਮ ਕਰਾ ਲਵੇ ਜਾਂ ਸਰਕਾਰ ਕਰਵਾ ਦੇਵੇ।
ਜੀ, ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਤੁਸੀਂ ਇਸ ਤੋਂ ਵੀ ਵਧੀਆ ਕਰਨਾ ਚਾਹੁੰਦੇ ਹੋ ਤਾਂ ਆਪਣੇ ਵੱਲੋਂ ਵੀ ਜਿਹੜਾ ਫੰਡ ਇਕੱਠਾ ਕਰਕੇ ਇਸ ਨੂੰ ਹੋਰ ਹੋਰ ਵੀ ਜ਼ਿਆਦਾ ਵਧੀਆ ਬਣਾ ਸਕਦੇ ਹੋ।
ਬਣਾ ਸਕਦੇ ਹੋ, ਇਹ ਗੱਲਾਂ ਕਹੀਆਂ ਗਈਆਂ ਨੇ ਹੁਣ ਸੋਨਮ, ਗੱਲ ਇਹ ਹੈ ਕਿ ਇਹਦੇ ਵਿੱਚ ਜਿਹੜੇ ਐਲਾਨ ਨੇ ਉਹ ਐਲਾਨ ਹੋ ਗਏ ਨੇ ਚਰਚਾ ਹੁਣ ਉਦੋਂ ਹੋਏਗੀ ਜਦੋਂ ਇਹਨਾਂ ਦੇ ਉੱਪਰ ਕੋਈ ਇੰਪਲੀਮੈਂਟੇਸ਼ਨ ਹੋਏਗੀ।
ਜੀ। ਜੀ। ਜੀ ਸਰ।
ਕਿਉਂਕਿ ਐਲਾਨ ਪਹਿਲਾਂ ਘਰ ਘਰ ਰਾਸ਼ਨ ਦਾ ਵੀ ਹੋਇਆ, ਬਿਜਲੀ ਮਾਫੀ ਦਾ ਵੀ ਹੋਇਆ
ਜੀ,
ਠੀਕ ਹੈ ਜੀ, ਸਵਾਰੀਆਂ ਨੂੰ ਮੁਫਤ ਜਿਹੜਾ ਕਿਰਾਇਆ ਉਸ ਨੂੰ ਰੈਗੂਲਰ ਕਰਨ ਦਾ ਵੀ ਹੋਇਆ ਸੀਗਾ,
ਸਿਹਤ ਸਹੂਲਤਾਂ ਦੇ ਲਈ ਵੀ ਹੋਇਆ ਸਰ, ਜਿਵੇਂ ਕਿ ਐਕਸਰੇ ਵਗੈਰਾ ਆਪਣੇ ਅੰਦਰ ਹੀ ਹੋਣਗੇ।
ਸਿਹਤ ਸਹੂਲਤਾਂ ਲਈ ਵੀ ਹੋਇਆ ਹੈਗਾ। ਠੀਕ ਹੈ ਜੀ, ਪਰ ਉਹਦੇ ਵਿੱਚ ਜਿਹੜਾ ਹੈਗਾ ਹੁਣ ਕਿੰਨੀਆਂ ਖਾਮੀਆਂ ਨਿਕਲ ਕੇ ਵੀ ਸਾਹਮਣੇ ਆਉਂਦੀਆਂ ਨੇ। ਉਹ ਗੱਲ ਇਹ ਹੈ ਕਿ ਖਾਮੀਆਂ ਤੋਂ ਸੰਪੂਰਨ ਕੋਈ ਸਰਕਾਰ ਨਹੀਂ ਹੋ ਸਕਦੀ ਹੈਗੀ।
ਜੀ।
ਕੋਸ਼ਿਸ਼ਾਂ ਚਲੋ ਇਹ ਸਰਕਾਰ ਵੀ ਕਰ ਰਹੀ ਹੈਗੀ ਹੈ। ਇਹ ਜਿਹੜੇ ਸਰਕਾਰ ਦੇ ਵਿੱਚ ਲੋਕ ਕੰਮ ਕਰਦੇ ਨੇ, ਉਹਨਾਂ ਦੇ ਥੱਲੇ ਬਿਊਰੋਕਰੇਟ ਕੰਮ ਕਰਦਾ ਹੈਗਾ, ਜਿਹੜੇ ਆਫੀਸਰ ਹੈਗੇ ਨੇ ਉਹ ਕੰਮ ਕਰਦੇ ਹੈਗੇ ਨੇ, ਉਹਨਾਂ ਤੋਂ ਕੰਮ ਕਿਵੇਂ ਲਿੱਤਾ ਜਾਵੇਗਾ ਇਹ ਹਲੇ ਇਹਨਾਂ ਦੇ ਸਮਝ ਤੋਂ ਬਾਹਰ ਹੋ ਰਿਹਾ। ਇਸ ਕਰਕੇ ਪਹਿਲਾਂ ਬਿਊਰੋਕਰੇਟ ਨੂੰ ਕੌਨਫੀਡੈਂਸ ਲੈਣਾ ਜ਼ਰੂਰੀ ਹੈ ਸਰਕਾਰਾਂ ਨੂੰ, ਫਿਰ ਉਸ ਤੋਂ ਬਾਅਦ ਜਿਹੜੇ ਹੈਗੇ ਨੇ ਕੰਮ ਵਧੀਆ ਹੋ ਸਕਦੇ ਨੇ।
ਜੀ।
ਠੀਕ ਹੈ, ਇਹਨਾਂ ਦੇ ਫੈਸਲੇ ਕੁਝ ਸੁਣਨ ਨੂੰ ਬੜੇ ਵਧੀਆ ਲੱਗ ਰਹੇ ਨੇ, ਪਰ ਇੰਪਲੀਮੈਂਟੇਸ਼ਨ ਜਦੋਂ ਹੁੰਦੀ ਹੈ ਉਦੋਂ ਕੁਛ ਨਾ ਕੁਛ ਸਾਹਮਣੇ ਆ ਜਾਂਦਾ। ਤੁਸੀਂ ਹਜੇ ਅੱਜ ਇਹ ਐਲਾਨ ਹੋਇਆ ਲੁਧਿਆਣਾ ਦੇ ਵਿੱਚ, ਕੱਲ ਸ਼ਾਮ ਤੱਕ ਰੁਕੋ, ਤੁਹਾਨੂੰ ਪੋਲੀਟੀਕਲ ਪਾਰਟੀਆਂ ਦੇ ਜਾਂ ਵਪਾਰੀਆਂ ਦੇ ਜਿਹੜੇ ਰਿਐਕਸ਼ਨ ਆਣੇ ਸ਼ੁਰੂ ਹੋ ਜਾਣਗੇ।
ਜੀ ਜੀ, ਇਹ ਦੇਖੋ ਅੱਜ ਜਿਹੜਾ ਵਪਾਰੀਆਂ ਦੇ ਲਈ ਫੈਸਲੇ ਜ਼ਰੂਰ ਲਏ ਗਏ ਨੇ। ਤੁਸੀਂ ਜਿਵੇਂ ਕਹੀ ਹੈ ਕਿ ਕੱਲ ਜਾਂ ਪਰਸੋਂ ਤੋਂ ਪਤਾ ਲੱਗ ਜਾਵੇਗਾ ਕਿ ਅੱਗੇ ਅੱਗੇ ਕੀ ਕੀ ਉਹਨਾਂ ਦੇ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਬਿਲਕੁਲ ਬਿਲਕੁਲ ਜੀ, ਕਿਉਂਕਿ ਵਪਾਰੀ ਜਿਹੜਾ ਹੈਗਾ ਪਿਛਲੀਆਂ ਸਰਕਾਰਾਂ ਤੋਂ ਬੜਾ ਸਤਾਇਆ ਹੋਇਆ ਹੈ। ਜੇ ਗੱਲ ਕਰੀਏ ਗੋਬਿੰਦਗੜ੍ਹ ਦੀ, ਖੰਨਾ ਦੀ, ਜਿੱਥੇ ਸਭ ਤੋਂ ਵੱਡੀ ਇੰਡਸਟਰੀ ਹੋਇਆ ਕਰਦੀ ਸੀਗੀ, ਉਹ ਇੱਕ ਪਿਛਲੇ ਸਰਕਾਰਾਂ ਦੀ ਭੇਟ ਚੜੀ ਹੈ ਤੇ ਉਹ ਸਾਰੀ ਇੱਥੋਂ ਪਲਾਇਨ ਕਰਕੇ ਬਾਹਰ ਚਲੇ ਗਏ ਸੀਗੇ। ਤੇ ਹੁਣ ਜਿਹੜੀ ਬਚੀ ਖੁਚੀ ਇੰਡਸਟਰੀ ਪੰਜਾਬ 'ਚ ਰਹੀ ਹੈਗੀ ਆ, ਉਹ ਸਰਵਾਈਵ 'ਚ ਲੱਗੀ ਹੋਈ ਸੀਗੀ। ਦੇਖੋ, ਜੇ ਇਹਦੇ ਨਾਲ ਉਹਨਾਂ ਦੀ ਸਰਵਾਈਵ 'ਚ ਕੁਝ ਫਾਇਦਾ ਹੋ ਜਾਵੇ, ਵਪਾਰੀਆਂ ਨੂੰ ਕੁਝ ਰਾਹਤ ਮਿਲੇ, ਜਿਹੜੇ ਇਹ ਫੈਸਲੇ ਲਿੱਤੇ ਗਏ ਨੇ, ਤਾਂ ਚੰਗੀ ਗੱਲ ਹੋਏਗੀ, ਪਰ ਹਕੀਕੀ ਤੌਰ ਦੇ ਉੱਪਰ ਇਹਦੇ ਚੋਂ ਕੀ ਨਿਕਲ ਕੇ ਆਉਂਦਾ ਸਾਹਮਣੇ, ਇਹ ਦੇਖਣਾ ਹੋਏਗਾ।
ਜੀ, ਉਹ ਇਹ ਦੇਖੋ ਆ ਫੈਸਲੇ ਵਧੀਆ ਲਏ ਗਏ ਨੇ। ਹੋਰ ਵੀ ਆਪਾਂ ਜੇਕਰ ਗੱਲ ਕਰੀਏ ਕਿ ਐਮੀਨੈਂਸ ਸਕੂਲਾਂ ਦੇ ਵੀ ਜਿਹੜਾ ਉਦਘਾਟਨ ਕੀਤਾ ਗਿਆ,
ਬਿਲਕੁਲ, ਅੱਜ ਵੀ ਐਮੀਨੈਂਸ ਸਕੂਲਾਂ ਦਾ ਉਦਘਾਟਨ ਕੀਤਾ ਗਿਆ ਹੈਗਾ ਸਰਕਾਰ ਵੱਲੋਂ। ਤੇ ਇਹ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਜਿਹੜਾ ਹੈਗਾ ਇਹ ਫੈਸਲਾ ਲੈਂਦਾ ਹੈ, ਉਹਨਾਂ ਨੇ ਪੰਜਾਬ 'ਚ ਚੱਲ ਰਹੀ ਸਿੱਖਿਆ ਕ੍ਰਾਂਤੀ ਲਈ ਅੱਜ ਇੱਕ ਇਤਿਹਾਸਕ ਦਿਨ ਹੈ। ਇਹ ਭਗਵੰਤ ਸਿੰਘ ਮਾਨ ਦਾ ਕਹਿਣਾ ਸੀਗਾ ਕਿ ਉਹਨਾਂ ਨੇ ਅੱਜ 13 ਐਮੀਨੈਂਸ ਸਕੂਲ ਜਿਹੜੇ ਹੈ ਕੌਮੀ ਜਿਹੜੇ ਕਨਵੀਨਰ ਇਹਨਾਂ ਦੇ ਅਰਵਿੰਦ ਕੇਜਰੀਵਾਲ ਨੇ, ਉਹਨਾਂ ਕੋਲੋਂ ਉਦਘਾਟਨ ਕਰਵਾਇਆ। ਤੇ ਪੂਰੇ ਪੰਜਾਬ ਭਰ ਦੇ ਵਿੱਚ 117 ਸ਼ਾਨਦਾਰ ਸਰਕਾਰੀ ਸਕੂਲ ਖੋਲ੍ਹੇ ਜਾਣਗੇ, ਇਹ ਵੀ ਨਾਲ ਹੀ ਉਹਨਾਂ ਨੇ ਗੱਲ ਕਹਿਤੀ ਹੈਗੀ ਹੈ।
ਜੀ, ਐਜੂਕੇਸ਼ਨ ਵੱਲ ਵੀ ਪੂਰਾ ਧਿਆਨ ਦਿੱਤਾ ਜਾ ਰਿਹਾ। ਜੇਕਰ ਆਪਾਂ ਹੈਲਥ ਡਿਪਾਰਟਮੈਂਟ ਦੀ ਗੱਲ ਕਰੀਏ, ਉਹਨਾਂ ਵੱਲੋਂ ਵੀ ਜਿਹੜਾ ਹੈਲਥ ਸਹੂਲਤਾਂ ਵੱਲ ਵੀ ਜਿਹੜਾ ਧਿਆਨ ਦਿੱਤਾ ਜਾ ਰਿਹਾ ਸਰਕਾਰ ਵੱਲੋਂ।
ਬਿਲਕੁਲ, ਹਾਲੇ ਕੁਝ ਦਿਨ ਪਹਿਲਾਂ ਦੀ ਗੱਲ ਹੈਗੀ ਹੈ ਜਦੋਂ ਇਹਨਾਂ ਆਪਣਾ ਜੱਚਾ ਬੱਚਾ ਜਿਹੜੇ ਹੈਗੇ ਨੇ ਸੁਵਿਧਾਵਾਂ ਸ਼ੁਰੂ ਕੀਤੀਆਂ ਗਈਆਂ ਸੀਗੀਆਂ ਫਿਲੌਰ ਤੋਂ ਆਪਣਾ ਜਦੋਂ ਜਲੰਧਰ ਵੱਲ ਜਾਂਦੇ ਹੈਗੇ ਆ, ਨਕੋਦਰ ਦੇ ਵਿੱਚ।
ਹਸਪੀਟਲ ਦਾ ਉਦਘਾਟਨ ਕੀਤਾ ਗਿਆ ਸੀਗਾ। ਨਕੋਦਰ ਤੇ।
ਤੇ ਇਹ ਜਿਹੜੇ ਸਾਰੇ ਹੈਗੇ ਨੇ ਸਰਕਾਰ ਦੇ ਉਪਰਾਲੇ ਹੈਗੇ ਨੇ ਕੀਤੇ ਜਾ ਰਹੇ, ਬੱਚਿਆਂ ਦੀ ਮਿਆਰੀ ਸਿੱਖਿਆ ਦੇ ਲਈ ਅਸੀਂ ਵਚਨਬੱਧ ਆ, ਇਹੋ ਜਿਹੀ ਗੱਲਾਂ ਕੀਤੀਆਂ ਜਾ ਰਹੀਆਂ। ਸਰਕਾਰਾਂ ਕੰਮ ਕਰ ਰਹੀਆਂ ਨੇ, ਅਸੀਂ ਨਹੀਂ ਕਹਿੰਦੇ ਕੰਮ ਕਰ ਰਹੀਆਂ ਨੇ, ਪਰ ਉਹੀ ਗੱਲ ਹੈ ਕਿ ਇਹਨਾਂ ਦੇ ਹਕੀਕੀ ਵਾਲੇ ਸਾਹਮਣੇ ਆਉਣੀ ਜ਼ਰੂਰੀ ਹੈ। ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਸਾਰੇ ਦਵਾਈਆਂ ਮੁਫਤ ਹੋਣਗੀਆਂ, ਸਾਰੀਆਂ ਜਿਹੜੀਆਂ ਸਾਡੇ ਵੱਲੋਂ ਟੈਸਟ ਹੈਗੇ ਉਹ ਮੁਫਤ ਹੋਣਗੇ। ਉਹ ਜਿਹੜੀ ਚਲੋ ਗੱਲਾਂ ਹੈਗੀਆਂ ਨੇ, ਉਹਨਾਂ ਦੇ ਜਿਹੜੇ ਨਤੀਜੇ ਨੇ ਸਾਹਮਣੇ ਆਉਣੇ ਹੈਗੇ ਨੇ। ਤੇ ਉਹਨਾਂ ਨੇ ਕਿਹਾ ਕਿ ਰੰਗਲਾ ਪੰਜਾਬ ਸਿਹਤ ਕ੍ਰਾਂਤੀ ਦੇ ਅਧੀਨ 165 ਨਵੇਂ ਆਮ ਆਦਮੀ ਕਲੀਨਿਕਾਂ ਦੇ ਉਦਘਾਟਨ ਵੀ ਜਿਹੜੇ ਹੈਗੇ ਨੇ ਉਹ ਕੱਲ੍ਹ ਕੀਤੇ ਗਏ ਨੇ। ਤੇ ਪੂਰੇ ਸੂਬੇ ਦੇ ਵਿੱਚ 829 ਕਲੀਨਿਕ ਹੋਰ ਸੇਵਾ ਵਿੱਚ ਹਾਜ਼ਰ ਕਰ ਦਿੱਤੇ ਨੇ ਇਹਨਾਂ ਵੱਲੋਂ। ਇਹਨਾਂ ਦਾ ਕਹਿਣਾ ਹੈਗਾ ਕਿ ਮੁਹੱਲਾ ਕਲੀਨਿਕ ਲਗਾਤਾਰ ਬਣ ਰਹੇ ਨੇ। ਹਾਲਾਂਕਿ ਸਰਕਾਰਾਂ ਦੇ ਵਿੱਚ ਕਈ ਵਾਰ ਇਹ ਵੀ ਹੁੰਦਾ ਕਿ ਮੁਹੱਲਾ ਕਲੀਨਿਕਾਂ 'ਚ 2-2 3-3 ਮਹੀਨੇ ਦਵਾਈਆਂ ਦੀ ਵੀ ਕਟੌਤੀ ਰਹਿੰਦੀ ਰਹੀ ਹੈ, ਇਹ ਖਬਰਾਂ ਵੀ ਸਾਹਮਣੇ ਆਈਆਂ ਸੀਗੀਆਂ।
ਜੀ ਬਚਿੱਤਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ, ਧੰਨਵਾਦ ਜੀ।
ਇਹ ਸੀ ਇਹ ਬਠਿੰਡਾ ਤੋਂ ਬਚਿੱਤਰ ਸਿੰਘ ਜੀ ਕਿ ਇਹਨਾਂ ਨੇ ਬਹੁਤ ਵਧੀਆ ਜਿਹੜੇ ਆਪਣੇ ਵਿਚਾਰ ਦੱਸੇ ਨੇ, ਵਧੀਆ ਨੌਲੇਜ ਰੱਖਦੇ ਨੇ ਕਿ ਕਿਹਾ ਕਿ ਸਰਕਾਰ ਕੰਮ ਵਧੀਆ ਕਰ ਰਹੀ ਹੈ ਕਿ ਵਪਾਰੀ ਵਰਗ ਦੀ ਜੇਕਰ ਆਪਾਂ ਗੱਲ ਕਰੀਏ, ਵਪਾਰੀਆਂ ਲਈ ਵੱਡੇ ਫੈਸਲੇ ਲਏ ਨੇ। ਐਜੂਕੇਸ਼ਨ ਦੀ ਗੱਲ ਕਰੀਏ, ਐਜੂਕੇਸ਼ਨ ਦੇ ਲਈ ਵੀ ਜਿਹੜੇ ਸਕੂਲ ਐਮੀਨੈਂਸ ਨੇ ਜਿਹੜੇ ਸਾਡੇ, ਉਹਨਾਂ ਦਾ ਉਦਘਾਟਨ ਕੀਤਾ ਗਿਆ, ਕਲੀਨਿਕਾਂ ਦਾ ਉਦਘਾਟਨ ਕੀਤਾ ਗਿਆ, ਹੈਲਥ ਡਿਪਾਰਟਮੈਂਟ ਦੇ ਜਿਹੜੇ ਨੇ ਉਹਨਾਂ ਵੱਲ ਵੀ ਧਿਆਨ ਦਿੱਤਾ ਜਾ ਰਿਹਾ, ਸਿਹਤ ਸਹੂਲਤਾਂ ਵੱਲ ਬਹੁਤ ਧਿਆਨ ਦਿੱਤਾ ਜਾ ਰਿਹਾ ਹੈ। ਬਾਕੀ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕੀਤਾ ਜ਼ਰੂਰ ਗਏ ਨੇ, ਫੈਸਲੇ ਕੀਤੇ ਜਾ ਰਹੇ ਨੇ, ਵਧੀਆ ਕੀਤੇ ਜਾ ਰਹੇ ਨੇ, ਪਰ ਹਕੀਕੀ ਤੌਰ ਤੇ ਕੀ ਫੈਸਲੇ ਆਉਂਦੇ ਨੇ ਉਹ ਦੇਖਣਾ ਇਹ ਹੋਵੇਗਾ। ਹੁਣ ਜੁੜੇ ਰਹੋ Aone Punjabi TV ਦੇ ਨਾਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।